ਹਾਂਜੀ, ਅੱਜ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਸ਼ਹਿਰ ਮਲੇਰਕੋਟਲੇ ਵਿੱਚ ਸਭ ਤੋਂ ਸਸਤੀ ਤੇ ਵੱਡੀ ਸੂਟਾਂ ਦੀ ਦੁਕਾਨ ਦੇ ਉੱਪਰ, ਜਿੱਥੋਂ ਤੁਹਾਨੂੰ ਬਹੁਤ ਹੀ ਸਸਤੇ ਰੇਟਾਂ ਤੇ ਸੂਟ ਮਿਲ ਜਾਣਗੇ। ਇੱਥੋਂ ਤੁਹਾਨੂੰ ਇੱਕ ਹਜ਼ਾਰ ਦੇ ਪੰਜ ਸੂਟ ਮਿਲ ਜਾਣਗੇ। ਤੁਸੀਂ ਪਹੁੰਚਣਾ ਸਰਹੰਦੀ ਗੇਟ ਐਂਟਰ ਹੋ ਕੇ ਤੇਲੀਆ ਵਾਲੇ ਬਾਜ਼ਾਰ ਮੋਮਿਨ ਕਲੌਥ ਹਾਊਸ ਤੇ। ਬਾਕੀ ਰੀਲ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਆਜੋ ਤੁਹਾਨੂੰ ਆਪਾਂ ਸਾਰੀ ਇਹਨਾਂ ਦੀ ਕਲੈਕਸ਼ਨ ਦਿਖਾਈਏ।
ਨੇ ਹਜ਼ਾਰ ਰੁਪਏ ਦੇ ਪੰਜ ਸੂਟ ਦੇਣੇ ਨੇ।
ਲਓ ਜੀ, ਹਜ਼ਾਰ ਰੁਪਏ ਦੇ ਪੰਜ ਸੂਟ।
ਹਾਂ, ਲੀਲਨ ਚ ਵੀਰੇ ਇਹ ਚ ਡਿਜ਼ਾਈਨ ਬਹੁਤ ਮਿਲ ਜਾਣਗੇ।
ਠੀਕ ਹੈ, ਓਕੇ, ਹਜ਼ਾਰ ਰੁਪਏ ਦੇ ਪੰਜ ਮਿਲ ਜਾਣਗੇ।
ਆਹ ਦੇਖੋ ਡਿਜ਼ਾਈਨ ਇਹਦੇ ਵਿੱਚ ਚੱਕੋ ਵੀਰੇ, ਹਜ਼ਾਰ ਰੁਪਏ ਦੇ ਪੰਜ ਸੂਟ ਵੀ ਆਪਾਂ ਨੇ ਕਰ ਦੇਣੇ ਨੇ ਦੋ ਸੌ ਅੱਸੀ ਰੁਪਏ ਦਾ ਸੂਟ, ਵੀਹ ਰੁਪਏ ਹੋਰ ਘਟਾ ਤੇ ਇਹਦੇ ਇਹਦੇ ਵਿੱਚ ਨੇ।
ਲਓ ਜੀ, ਦੋ ਸੌ ਅੱਸੀ ਰੁਪਏ ਦਾ। ਠੀਕ ਆ ਜੀ, ਓਕੇ। ਇਹ ਸਾਢੇ ਤਿੰਨ ਸੌ ਵਾਲੇ ਆ ਗਏ ਹੈ।
ਆਹ ਹਾਂ, ਇਹ ਸਾਢੇ ਤਿੰਨ ਸੌ ਵਾਲੇ, ਆਹ ਤਿੰਨ ਸੌ ਵਾਲੇ ਚ ਨੇ ਵੀਰੇ।
ਠੀਕ ਆ ਜੀ, ਸਹੀ ਗੱਲ।
ਆਹ ਕਮੀਜ਼ ਆ ਗਿਆ, ਪੰਤਾਲੀ ਇੰਚ ਦੀ ਪੂਰੀ ਲੰਬਾਈ ਹੋਊਗੀ।
ਓਕੇ,
ਇਹਦਾ ਰੇਟ ਆਪਾਂ ਨੇ ਮਾਰਕੀਟ ਨੂੰ ਸਾਰਿਆਂ ਨਾਲੋਂ ਘੱਟ ਪਾਤਾ, ਸਾਢੇ ਪੰਜ ਸੌ ਦਾ ਪਊਗਾ।
ਹਾਂਜੀ,
ਡਿਜੀਟਲ ਪ੍ਰਿੰਟ, ਪੰਜ ਮੀਟਰ ਦਾ ਸੂਟ ਹੋਊਗਾ ਵੀਰੇ, ਸਾਢੇ ਤਿੰਨ ਸੌ ਦਾ ਪਊਗਾ।
ਓਕੇ, ਸਾਢੇ ਤਿੰਨ ਸੌ ਦਾ।
ਹਾਂ, ਪੰਜ ਮੀਟਰ ਵਰਕ ਹੋਇਆ ਹੋਇਆ।
ਲਓ ਜੀ, ਠੀਕ ਆ,
ਕਹਿੰਦੇ ਨੇ ਚੈੱਕ ਜਾਰਜੱਟ, ਬਹੁਤ ਜ਼ਿਆਦਾ ਸੇਲ ਹੋਇਆ ਆਪਣੇ ਸ਼ਿਮਰ, ਕ੍ਰਸ਼ ਸ਼ਿਮਰ ਕਹਿੰਦੇ ਨੇ ਇਹਨੂੰ ਕੱਪੜੇ ਨੂੰ।
ਠੀਕ ਆ ਜੀ, ਓਕੇ।
ਇਹ ਆਈਟਮ ਆਪਣੀ ਬਹੁਤ ਵਿਕੀ ਆ। ਪਹਿਲਾਂ।